Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਨੂੰ ਇਸ ਗੱਲ ਦੀ ਖੁਸ਼ੀ ਹੈਗੀ ਕਿ ਬਾਈ ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਚੰਡੀਗੜ੍ਹ 'ਚ ਹੋਈ ਸੀ, ਜਿਹਦੇ 'ਚ ਨੱਬੇ ਪਰਸੈਂਟ ਦੇ ਕਰੀਬ ਮੈਂਬਰ ਹਾਜ਼ਰ ਸਨ ਔਰ ਉਹਦੇ ਵਿੱਚ ਜਿਹੜੇ ਲੀਡਰ ਸਨ ਉਹਨਾਂ ਦੇ ਵਿਚਾਰ ਸੁਣੇ ਗਏ ਸਨ। ਪਰ ਨੱਬੇ ਪਰਸੈਂਟ ਤੋਂ ਉੱਪਰ ਮੈਂਬਰ ਜਿਹੜੇ ਸਨ ਉਹ ਇਸ ਗੱਲ ਦੇ ਹਾਮੀ ਸਨ ਵੀ ਜਦ ਹਿੰਦੁਸਤਾਨ ਦੀ ਸਰਕਾਰ ਨੇ ਸਿੱਖਾਂ ਦੀ ਕਿਸੇ ਮੰਗ ਦਾ ਸਮਰਥਨ ਨਹੀਂ ਕੀਤਾ, ਭਾਵੇਂ ਉਹ ਬੰਦੀ ਸਿੰਘ ਸਨ, ਭਾਵੇਂ ਕਿਸਾਨਾਂ ਦਾ ਮੋਰਚਾ ਸੀ, ਕਿਸਾਨਾਂ ਦੀਆਂ ਮੰਗਾਂ ਸਨ, ਭਾਵੇਂ ਸਿੱਖ ਕੌਮ ਦੇ ਮਸਲੇ ਸਨ, ਲਾਂਘਾ ਖੋਲ੍ਹਣ ਦੀ ਗੱਲ ਸੀ, ਕਿਸੇ ਮਸਲੇ 'ਤੇ ਵੀ। ਔਰ ਹੋਰ ਤਾਂ ਹੋਰ ਇਹਨਾਂ ਨੂੰ ਕੀ ਹੱਲ ਕਰਨਾ ਸੀ, ਦਿੱਲੀ ਕਮੇਟੀ 'ਤੇ ਉਹਨਾਂ ਨੇ ਕਬਜ਼ਾ ਕਰਾਇਆ, ਹਜ਼ੂਰ ਸਾਹਿਬ ਕਮੇਟੀ ਵਿੱਚ ਚੇਂਜ ਕਰਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਪਟਨਾ ਸਾਹਿਬ ਵੀ ਕਬਜ਼ਾ ਕਰਾਇਆ, ਸਿੱਖਾਂ ਦੀਆਂ ਸਾਰੀਆਂ ਵੱਡੀਆਂ ਸੰਸਥਾਵਾਂ 'ਤੇ ਕਬਜ਼ੇ ਕਰ ਰਹੇ ਸਨ। ਤੇ ਸਮੁੱਚੇ ਅਕਾਲੀ ਦਲ ਨੇ ਫੈਸਲਾ ਕੀਤਾ ਕਿ ਇਹਨੂੰ ਮੁੱਖ ਰੱਖਦਿਆਂ ਹੋਇਆਂ ਇਸ ਵਾਰ ਬੀਜੇਪੀ ਨੂੰ ਵੋਟ ਨਹੀਂ ਪਾਉਣੀ ਸੋਹਣਾ। ਦਿੱਲੀ ਜਿਹੜਾ ਯੂਨਿਟ ਸੀ ਸ਼੍ਰੋਮਣੀ ਅਕਾਲੀ ਦਲ ਦਾ, ਉਹਨਾਂ ਨੇ ਉਸ ਤੋਂ ਬਾਅਦ ਆਪਣੀ ਕੋਰ ਕਮੇਟੀ ਦੀ ਮੀਟਿੰਗ ਪਿਛਲੇ ਬੁੱਧਵਾਰ ਨੂੰ, ਜਿਹਦੇ ਵਿੱਚ ਬਾਈ ਮੈਂਬਰ ਹਾਜ਼ਰ ਹੋਏ ਸਨ। ਲਾਈਨ ਸਾਰਿਆਂ ਨੇ ਇਹ ਦਿੱਤੀ ਕਿ ਜਿਹੜਾ ਫੈਸਲਾ ਚੰਡੀਗੜ੍ਹ 'ਚ ਸ਼੍ਰੋਮਣੀ ਅਕਾਲੀ ਦਲ ਨੇ ਸਰਦਾਰ ਸੁਖਬੀਰ ਸਿੰਘ ਦੀ ਪ੍ਰਧਾਨਗੀ ਹੇਠ ਕੀਤਾ, ਸਾਨੂੰ ਵੀ ਉਸ ਫੈਸਲੇ 'ਤੇ ਖੜ੍ਹਾ ਰਹਿਣਾ ਚਾਹੀਦਾ। ਅੱਜ ਸਿੱਖ ਜਿਹੜਾ ਹੈਗਾ ਬੀਜੇਪੀ ਤੋਂ ਪੂਰੀ ਤਰ੍ਹਾਂ ਬਦਜ਼ਨ ਹੋ ਚੁੱਕਾ ਹੈ। ਉਹਨਾਂ ਸਾਰਿਆਂ ਦੀ ਗੱਲ ਕਰਕੇ ਅਸੀਂ ਫਿਰ ਆਪਣੀ ਆਫਿਸ ਬੇਅਰਰ ਔਰ ਐਗਜ਼ੈਕਟਿਵ ਦੀ ਮੀਟਿੰਗ ਬੁਲਾਈ ਔਰ ਮੈਂ ਸਮਝਦਾ ਵਾਂ ਕਿ ਦਿੱਲੀ ਕੀ ਪੰਜਾਬ ਦੇ ਇਤਿਹਾਸ ਵਿੱਚ ਵੀ ਇਤਨੀ ਵੱਡੀ ਐਗਜ਼ੈਕਟਿਵ ਦੀ ਆਫਿਸ ਬੇਅਰਰ ਦੀ ਕਮੇਟੀ ਕੋਈ ਨਹੀਂ ਹੋਣੀ ਔਰ ਨੱਬੇ ਪਰਸੈਂਟ ਜਿਹੜੇ ਸਾਡੇ ਮੈਂਬਰ ਸਨ ਉਹ ਹਾਜ਼ਰ ਹੋਏ ਸਨ, ਜਿਨ੍ਹਾਂ ਦੀ ਗਿਣਤੀ ਤਿੰਨ ਸੌ ਪੰਜਾਹ ਸੱਠ ਤੋਂ ਵੱਧ ਸੀ। ਪਰ ਅਫਸੋਸ ਦੀ ਗੱਲ ਇਹ ਵੇ ਕਿ ਜਿਹੜੇ ਦਿੱਲੀ ਕਮੇਟੀ ਦੇ ਇਸ ਵਕਤ ਪ੍ਰਧਾਨ ਬਣੇ ਨੇ, ਉਹਦੇ ਜਿਹੜਾ ਉਹਨਾਂ ਦਾ ਟੋਕਰੀ ਦਲ ਉਹਦਾ ਤਾਂ ਪ੍ਰਧਾਨ ਹੈ ਨਹੀਂ ਸੀ।
ਤੇ ਕੱਲ੍ਹ ਕਾਲਕੇ ਵਰਗੇ ਜਿਹੜੇ ਕਿ ਜੁੱਤੀਆਂ ਚੱਟ ਕੇ ਇਸ ਜਗ੍ਹਾ ਤੇ ਪਹੁੰਚੇ ਹੋਏ ਨੇ, ਉਹ ਬਿਆਨ ਦਿੰਦੇ ਨੇ ਕਿ ਕੋਰ ਕਮੇਟੀ ਦੀ ਮੀਟਿੰਗ 'ਚ ਫੈਸਲਾ ਆਇਆ, ਐਗਜ਼ੈਕਟਿਵ ਦੀ ਚਾਰ ਸੌ ਬੰਦੇ ਹਾਜ਼ਰ ਹੋਏ, ਉਹਨਾਂ 'ਚ ਫੈਸਲਾ ਨਹੀਂ ਹੋਇਆ, ਇਹਨਾਂ ਦੇ ਫੈਸਲਾ ਕਰਨ ਦੀ ਜ਼ਰੂਰਤ ਨਹੀਂ। ਜੋ ਜ਼ਰੂਰਤ ਸਾਡੇ ਕੋਲ ਹੈਗੀ ਉਹ ਕਿਸੇ ਕੋਲ ਨਹੀਂ। ਤੁਸੀਂ ਇਹ ਕਿਹਾ ਕਿ ਅਸੀਂ ਬੀਜੇਪੀ ਦੀ ਖੁੱਲ੍ਹ ਕੇ ਹਮਾਇਤ ਕਰਨੀ ਹੈ। ਮੈਂ ਦੋ ਕੁ ਸਵਾਲ ਪੁੱਛਣਾ ਚਾਹੁੰਦਾ। ਤੁਸੀਂ ਬੀਜੇਪੀ ਦੇ ਨਾਲ ਸਿੱਖਾਂ ਦੇ ਮਸਲੇ ਦੀ ਕੋਈ ਗੱਲ ਕੀਤੀ? ਤੁਹਾਡੇ ਹਿਸਾਬ ਸਿਰ ਤੇ ਸਿੱਖਾਂ ਦਾ ਮਸਲਾ ਹੀ ਕੋਈ ਨਹੀਂ, ਤੁਸੀਂ ਗੱਲ ਹੀ ਨਹੀਂ ਕੀਤੀ। ਬਾਕੀ ਮੈਂ ਬੀਜੇਪੀ ਨੂੰ ਪੁੱਛਣਾ ਚਾਹੁੰਦਾ ਹਾਂ, ਇਹਨਾਂ ਦੀ ਔਕਾਤ ਦਾ ਤੁਹਾਨੂੰ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਪਤਾ ਨਹੀਂ ਲੱਗਿਆ, ਜਿਹੜੀਆਂ ਸਾਲ ਸਵਾ ਸਾਲ ਪਹਿਲੇ ਚੋਣਾਂ ਹੋਈਆਂ ਸਨ? ਦਿੱਲੀ ਕਮੇਟੀ ਦੇ ਕਾਬਜ਼ ਹੋਣ ਦੇ ਬਾਵਜੂਦ ਇਹਨਾਂ ਨੂੰ ਦੋ ਸੀਟਾਂ ਮਿਲੀਆਂ ਤੇ ਦੋ ਸੀਟਾਂ ਜਿਹੜੇ ਤੇ ਬੀਜੇਪੀ ਦੇ ਗੜ੍ਹ ਦੇ ਇਲਾਕੇ ਸਨ ਉੱਥੋਂ ਇਹ ਜਿੱਤੇ ਨਹੀਂ, ਪਰ ਜਦ ਇਹ ਸਿੱਖ ਹਲਕਿਆਂ 'ਚ ਆਪਣੇ ਹਲਕਿਆਂ 'ਚ ਜਿੱਥੇ ਰਹਿੰਦੇ ਆਏ ਤੇ ਸਿੱਖਾਂ ਨੇ ਇਹਨੂੰ ਦੁਰਕਾਰਤਾ, ਬਿਲਕੁਲ ਮੂੰਹ ਨਹੀਂ ਲਾਇਆ ਇਹਨਾਂ ਨੂੰ। ਪਿੱਛੋਂ ਹਜ਼ਾਰ ਹਜ਼ਾਰ ਵੋਟਾਂ ਤੋਂ ਜਿੱਤੇ ਆਏ ਨੇ ਤੇ ਆਪਣੇ ਇਲਾਕੇ ਜਾ ਕੇ ਪੰਦਰਾਂ ਪੰਦਰਾਂ ਸੌ ਵੋਟਾਂ ਤੋਂ ਹਾਰ ਗਏ ਨੇ। ਤੁਹਾਡੀ ਔਕਾਤ ਹੈ ਕਿ ਦਿੱਲੀ ਦੇ ਸਿੱਖਾਂ ਨੂੰ ਤੁਹਾਨੂੰ ਦੱਸਦਾ ਹੈ ਕਿਉਂ ਕਰਨ? ਜੋ ਹਾਲ ਤੁਸੀਂ ਸਕੂਲਾਂ ਦਾ, ਕਾਲਜਾਂ ਦਾ, ਪ੍ਰਬੰਧਕ ਦਾ ਕੀਤਾ ਹੈ, ਉਹ ਕਿਸੇ ਕੋਲ ਭੁੱਲਿਆ ਹੋਇਆ ਹੈ? ਪੰਜ ਸੌ ਕਰੋੜ ਰੁਪਏ ਦਾ ਹਾਈ ਕੋਰਟ ਨੇ ਤੁਹਾਡੇ ਤੇ ਕਹਿਤਾ ਜੀ ਪੈਸੇ ਦਿਓ, ਤੁਹਾਡੀ ਆਡਿਟ ਹੋ ਰਹੀ ਹੈ। ਤੁਹਾਡੇ ਟੈਨਿਓਰ ਦੇ ਵਿੱਚ ਦਿੱਲੀ ਕਮੇਟੀ ਦੇ ਪੰਜਾਹ ਸਾਲ ਦੇ ਇਤਿਹਾਸ ਦੇ ਵਿੱਚ ਜਿਹੜੀ ਮੌਜੂਦਾ ਐਕਟ ਦੇ ਅਧੀਨ ਬਣੀ, ਪਹਿਲੀ ਵਾਰ ਇੱਕ ਹਾਈ ਕੋਰਟ ਨੇ ਤੁਹਾਡੇ ਅਕਾਊਂਟਸ ਨੂੰ ਆਡਿਟ ਕਰਵਾਉਣ ਦੇ ਆਰਡਰ ਦਿੱਤੇ ਨੇ। ਆਡਿਟ ਹੋ ਰਹੀ ਹੈ, ਉਹਦਾ ਕੋਈ ਪਤਾ ਹੀ ਨਹੀਂ ਲੱਗ ਰਿਹਾ ਕੀ ਬਾਹਰ ਆ ਰਿਹਾ ਕੀ ਨਹੀਂ ਆ ਰਿਹਾ। ਚਲੋ ਹਾਈ ਕੋਰਟ ਜਾਣੇ ਤੇ ਆਡੀਟਰ ਜਾਣਾ, ਪਰ ਇਸ ਤੋਂ ਬਾਅਦ ਕੋਈ ਚੋਰੀ ਚਕਾਰੀ ਕਸਰ ਬਾਕੀ ਰਹਿ ਗਈ ਹੈ ਵੀ ਤੁਸੀਂ ਇਹਦਾ ਨਾਂ ਕੀ ਦਬ ਕੇ ਖਾਧਾ ਤਾਂ ਹਾਈ ਕੋਰਟ ਮੰਨ ਗਿਆ ਇਸ ਗੱਲ ਨੂੰ, ਤੁਸੀਂ ਪੈਸੇ ਖਾਧੇ। ਦੋ ਐਜੂਕੇਸ਼ਨ ਔਰ ਪ੍ਰਬੰਧ ਹੈਗਾ, ਪ੍ਰਬੰਧਕ ਵਜੋਂ ਤੁਹਾਡੇ ਕੋਲ ਕੀ ਹੈ ਜੀ? ਸਰਕਾਰ ਕੋਲੋਂ ਤੁਸੀਂ ਗੁਰਪੁਰਬ ਮਨਾਉਣ ਦੇ ਕਰੋੜਾਂ ਰੁਪਏ ਲੈ ਲਏ, ਅੱਗੋਂ ਪੈਸੇ ਨਹੀਂ ਦਿੱਤੇ, ਰੋਂਦੇ ਪਏ ਟੈਂਟਾਂ ਵਾਲੇ ਵੀ ਤੇ ਬੱਸਾਂ ਵਾਲੇ ਤੇ ਉਹ ਵੀ। ਤੁਹਾਡੇ 'ਚ ਹਿੰਮਤ ਹੈ ਆਪਣੇ ਬੰਦਿਆਂ ਦੀ ਮੀਟਿੰਗ ਬੁਲਾ ਕੇ ਫੈਸਲਾ ਕਰਨ ਦੀ? ਤੁਸੀਂ ਕਿਸੇ ਨੂੰ ਪੁੱਛਿਆ? ਤੁਸੀਂ ਕਹਤਾ ਜੀ ਅਸੀਂ ਤੇ ਬੀਜੇਪੀ ਦੀ ਖੁੱਲ੍ਹ ਕੇ ਹਮਾਇਤ ਕਰਾਂਗੇ। ਮੈਂ ਇਹ ਪੁੱਛਣਾ ਚਾਹੁੰਦਾ, ਅਕਾਲ ਤਖਤ ਦੇ ਜਥੇਦਾਰ ਨੇ ਪੰਜ ਮੈਂਬਰੀ ਕਮੇਟੀ ਤਨ ਬਣਾਈ, ਔਰ ਉਹਦੇ 'ਚ ਤੂੰ ਸਾਰੀਆਂ ਹਿੱਸਾ ਲੈਂਦਾ ਰਿਹਾ। ਤੁਹਾਨੂੰ ਇੰਸਟਰਕਸ਼ਨ ਸਨ ਅਕਾਲ ਤਖਤ ਦੀਆਂ ਕਿ ਤੁਸੀਂ ਪੰਜ ਮੈਂਬਰੀ ਕਮੇਟੀ ਨੇ ਸਰਕਾਰ ਨਾਲ ਕਰਨਾ, ਬੰਦੀ ਸਿੰਘ ਕਿਉਂ ਨਹੀਂ ਤੁਸੀਂ ਰਿਹਾ ਕਰ ਔਰ ਰਿਹਾ ਕਰਾਉਣ ਦੇ ਉਪਰਾਲੇ ਕਰਨੇ, ਸੁਝਾਅ ਲੈਣੇ, ਸੁਝਾਅ ਦੇਣੇ। ਤੁਹਾਡੀਆਂ ਕਈ ਮੀਟਿੰਗਾਂ ਹੋਈਆਂ। ਕੀ ਤੂੰ ਇਸ ਮੁਤਲਕ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਮਿਲਿਆ ਹੈ, ਹੋਮ ਮਿਨਿਸਟਰ ਅਮਿਤ ਸ਼ਾਹ ਨੂੰ ਮਿਲਿਆ ਹੈ, ਹੋਰ ਅਧਿਕਾਰੀਆਂ ਨੂੰ ਮਿਲਿਆ ਹੈ? ਜੇ ਮਿਲਿਆ ਹੈ ਤਾਂ ਉਹਨਾਂ ਤੈਨੂੰ ਕੀ ਜਵਾਬ ਦਿੱਤਾ ਹੈ? ਕੀ ਇਹ ਅਕਾਲ ਤਖਤ ਦੇ ਹੁਕਮ ਦੀ ਉਲੰਘਣਾ ਨਹੀਂ ਕਿ ਬਗੈਰ ਬੰਦੀ ਸਿੰਘਾਂ ਦੀ ਰਿਹਾਈ ਦੇ ਤੁਸੀਂ ਐਲਾਨ ਕਰ ਰਹੇ ਹੋ? ਚਲੋ, ਤੁਹਾਡੀ ਔਕਾਤ ਹੀ ਇਹੀ ਹੈ, because you cannot survive without that. ਤੁਹਾਡਾ ਇੱਕ ਦਿਨ ਉਹਨਾਂ ਵਾਸਤੇ ਇੱਕ ਤੁਹਾਡੇ ਸਾਹ ਜਿਹੜੀ ਨਾਲੀ ਹੈ, ਉਹਨਾਂ ਦੀ ਆਉਂਦੀ ਪਈ ਹੈ ਆਕਸੀਜਨ। ਜਿਸ ਦਿਨ ਖਿੱਚ ਦੇਣਗੇ, ਤੁਸੀਂ ਖਤਮ ਹੋ ਗਏ। ਮੈਨੂੰ ਅਸੀਂ ਸਾਡੀ ਪਾਰਟੀ ਹੈ, ਅਸੀਂ ਆਪਣੇ ਬੇਸ਼ੱਕ ਹਾਈ ਕਮਾਂਡ ਦਾ ਰਿਪਰੈਜ਼ੈਂਟੇਟਿਵ ਸਰਦਾਰ ਭੁੰਦੜ ਸਾਹਿਬ ਸਾਡੀ ਕਮੇਟੀ 'ਚ ਆਏ ਨੇ, ਅਸੀਂ ਸਾਰਿਆਂ ਦੇ ਵਿਚਾਰ ਸੁਣੇ ਨੇ। ਵਿਚਾਰ ਸੁਣ ਕੇ ਅਸੀਂ ਉੱਥੇ ਕਿਹਾ, ਫੈਸਲਾ ਸੁਣਾਇਆ, ਤੁਹਾਡੇ ਸਾਰਿਆਂ ਦੇ ਵਿਚਾਰ ਸੁਣ ਲਏ। ਇਹਦਾ ਫੈਸਲਾ ਆਉਣ ਵਾਲੇ ਦਿਨਾਂ ਵਿੱਚ ਮੈਂ ਪ੍ਰੈਸ ਕਾਨਫਰੰਸ ਬੁਲਾ ਕੇ ਅਨਾਉਂਸ ਕਰਾਂਗਾ। ਅਸੀਂ ਜਿਹੜਾ ਫੈਸਲਾ ਅਕਾਲ ਤਖਤ ਨੇ ਕੀਤਾ ਹੈ, ਬੰਦੀ ਸਿੰਘਾਂ ਨੂੰ ਛੁਡਾਉਣ ਦਾ ਮਸਲਾ ਹੈ, ਕਿਸਾਨਾਂ ਦੇ ਮਸਲੇ ਦਾ ਹੱਲ ਹੈ, ਵਾਹਗਾ ਬਾਰਡਰ ਵਪਾਰ ਲਈ ਖੋਲ੍ਹਣ ਦਾ ਮਸਲਾ ਹੈ, ਔਰ ਸਾਡਾ ਇੱਕ ਮਸਲਾ ਹੋਰ ਵੀ ਹੈਗਾ ਬਈ ਜਿਹੜੀ ਵੀ ਸਰਕਾਰ ਆਵੇ, ਨਨਕਾਣਾ ਸਾਹਿਬ ਦਾ ਵੀਜ਼ਾ ਔਨ ਅਰਾਈਵਲ ਸਿੱਖਾਂ ਨੂੰ ਦਿੱਤਾ ਜਾਵੇ। ਇਹ ਉਸ ਸਰਕਾਰ ਨਾਲ, ਪਾਕਿਸਤਾਨ ਸਰਕਾਰ ਨਾਲ ਗੱਲ ਕਰਨੀ ਚਾਹੀਦੀ ਹੈ। ਸਾਡੇ ਮਸਲੇ ਮੁਫਤ ਵਿੱਚ ਵੋਟ ਪਾਉਣ ਵਾਲੇ ਅਸੀਂ ਹੈ ਨਹੀਂ। ਆਪਣੇ ਜਿਹੜੇ ਕੌਮ ਦੇ ਭਲੇ ਦੀ ਗੱਲ ਹੋਏਗੀ, ਉਹ ਕੌਮ ਨੂੰ ਦੱਸ ਕੇ ਤੇ ਉਹਨਾਂ ਨੂੰ ਕਵਾਂਗੇ, ਅਸੀਂ ਤੁਹਾਡੇ ਕੋਲ ਇਹ ਮਸਲੇ ਹੱਲ ਕਰਾਣੇ ਸਰਕਾਰ ਕੋਲੋਂ ਜਿਹੜੀ ਆਉਣ ਵਾਲੀ ਹੈ। ਮੈਂ ਤੁਹਾਡੇ ਕੋਲ ਸਵਾਲ ਕਰਦਾ, ਪਿਛਲੇ ਗਿਆਰਾਂ ਸਾਲਾਂ ਜਦ ਤੇ ਤੁਸੀਂ ਆਏ ਹੋ, ਸਰਸਾ ਕਾਲਕਾ ਐਂਡ ਕੰਪਨੀ ਆਈ ਹੈ, ਤੁਸੀਂ ਇੱਕ ਕਮਰਾ ਬਣਾਇਆ ਸਕੂਲਾਂ ਵਾਸਤੇ? ਕੋਈ ਡਿਸਪੈਂਸਰੀ ਖੋਲੀ? ਕੋਈ ਸਕੂਲ ਖੋਲੇ? ਜਿਹੜੇ ਅਸੀਂ ਕਰੋੜਾਂ ਰੁਪਏ ਛੱਡ ਗਏ, ਉਹ ਵੀ ਖਾ ਗਏ, ਜਿਹੜੇ ਅੱਗੋਂ ਆ ਰਹੇ ਨੇ ਉਹ ਵੀ ਖਾ ਰਹੇ ਹੋ। ਖਾਣ ਤੋਂ ਇਲਾਵਾ ਤੁਹਾਨੂੰ ਕੋਈ ਹੋਰ ਨਜ਼ਰ ਆਇਆ ਹੈ? ਇੱਥੇ ਕੋਈ ਕੰਮ ਕੀਤਾ ਹੈ? ਅਕਾਲ ਤਖਤ ਦਾ ਹੁਕਮ ਹੈ ਕਿ ਸਾਹਿਬਜ਼ਾਦਿਆਂ ਦਾ ਦਿਵਸ ਬਾਲ ਦਿਵਸ ਰੂਪ ਵਿੱਚ ਨਹੀਂ ਮਨਾਉਣਾ, ਸਾਹਿਬਜ਼ਾਦਿਆਂ ਦੇ ਦਿਵਸ ਵਿੱਚ ਮਨਾਉਣਾ। ਤੁਸੀਂ ਉਹਦਾ ਵੀ ਉਲੰਘਣਾ ਕਰ ਰਹੇ ਹੋ। ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਉਲੰਘਣਾ ਨਹੀਂ ਕਰ ਰਹੇ? ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਹਿਸਾਬ ਦਿੱਲੀ ਦੀ ਸੰਗਤ ਬੜੀ ਚੰਗੀ ਤਰ੍ਹਾਂ ਲਏਗੀ, ਔਰ ਇਹ ਹਿਸਾਬ ਖਾਲੀ ਤੁਹਾਨੂੰ ਨਹੀਂ, ਕਾਲਕੇ, ਗੱਲ ਸੁਣ ਲੈ, ਸ਼੍ਰੋਮਣੀ ਅਕਾਲੀ ਦਲ ਕਰਕੇ ਹੀ ਤੇਰਾ ਦਾਦਾ ਮੈਂਬਰ ਬਣਿਆ ਸੀ ਤੇ ਤੂੰ ਵੀ ਬਣਿਆ ਹੈ। ਹੁਣ ਆਪਣਾ ਟੋਕਰੀ ਦਲ ਖੋਲ੍ਹੇ ਨਾ, ਲੜ ਕੇ ਵੇਖ ਲਈ, ਕਰਾ ਲਾ ਇਲੈਕਸ਼ਨਾਂ। ਅੱਜ ਤੈਨੂੰ ਚਾਰ ਮਹੀਨੇ ਹੋ ਗਏ ਤੇਰੀ ਇਲੈਕਸ਼ਨ ਨੂੰ ਹੋਇਆ, ਕੀ ਤੇਰੇ ਕੋਲ ਗੌਰਮੈਂਟ ਦੀ ਚਿੱਠੀ ਆਇਆ ਬਈ ਇਹਨੂੰ ਐਕਸਟੈਂਸ਼ਨ ਦਿੱਤੀ ਜਾਵੇ? ਇਨਲੀਗਲ ਕਮੇਟੀ ਬਣੀ ਜਨਵਰੀ ਦੋ ਹਜ਼ਾਰ ਬਾਈ ਵਿੱਚ ਔਰ ਅੱਜ ਇਨਲੀਗਲ ਕਮੇਟੀ ਹੋਰ ਹੈਗੀ ਕਿ ਤੁਸੀਂ ਚੋਣ ਨਹੀਂ ਕਰਾ ਰਹੇ ਹੋ। ਕੁਝ ਸ਼ਰਮ ਹਯਾ ਕਰ ਲਓ ਯਾਰ, ਕੋਈ ਖੁਦਾ ਦਾ ਖੌਫ ਖਾ ਲਓ। ਅਸੀਂ ਫੈਸਲਾ ਕਰਾਂਗੇ। ਹਾਈ ਕਮਾਂਡ ਤੇ ਮਤੇ ਆਏ, ਉਹਨਾਂ ਨਾਲ ਸਲਾਹ ਕੀਤੀ ਹੈ, ਹੋਰ ਵੀ ਕਰਕੇ, ਹੋਰ ਵੀ ਮੀਟਿੰਗਾਂ ਕਰਕੇ ਅਸੀਂ ਸੁਣਾਵਾਂਗੇ ਫੈਸਲਾ। ਜਿਹੜੀਆਂ ਸਾਡੀਆਂ ਮੰਗਾਂ ਉਹ ਸਾਡੇ ਕੋਲ ਪੁੱਛ ਗਏ, ਜਿਹੜੀਆਂ ਸਾਡੀਆਂ ਮੰਗਾਂ ਦੇ ਉੱਤੇ ਪਹਿਰਾ ਦੇਗਾ ਉਹਦੇ ਨਾਲ ਅਸੀਂ ਸਮਝੌਤਾ ਕਰਾਂਗੇ। ਉਹਦੇ ਲਈ ਕੌਮ ਨੂੰ ਅਪੀਲ ਕਰਾਂਗੇ ਕਿ ਇਹਨਾਂ ਨੂੰ ਵੋਟਾਂ ਪਾਈਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।